ਆਉਂਦੇ ਜਾਂਦੇ ਰੋਡਾਂ ਦੇ ਉੱਪਰ, ਵੱਡੇ ਰੋਡਾਂ ਤੇ ਤੁਹਾਨੂੰ ਇਸ ਤਰ੍ਹਾਂ ਦੇ ਹੋ ਸਕਦਾ ਬੈਨਰ ਦੇਖਣ ਨੂੰ ਮਿਲਣ, ਇਸ ਤਰ੍ਹਾਂ ਦੇ ਜਿਹੜੀਆਂ ਫਲੈਕਸਾਂ ਉਹ ਲੱਗੀਆਂ ਮਿਲਣ ਦੇਖਣ ਨੂੰ, ਜਿਹਦੇ ਵਿੱਚ ਕਿ ਸਾਫ਼-ਸਾਫ਼ ਦਿਖਾਇਆ ਗਿਆ ਕਿ ਕਿਸਾਨ ਜਿਹਦੇ ਮੋਢੇ ਤੇ ਕਹੀ ਹੈ ਤੇ ਉਹਦੇ ਪਿੱਛੇ ਮੱਕੀ ਦੀ ਫਸਲ ਦਿਖਾਈ ਗਈ ਹੈ। ਮਾਨਯੋਗ ਭਾਰਤ ਦੇ ਪ੍ਰਧਾਨ ਮੰਤਰੀ ਦੀ ਫੋਟੋ ਲੱਗੀ ਹੈ। ਐਥੇਨੋਲ ਬਾਰੇ ਗੱਲ ਹੋ ਰਹੀ ਹੈ, ਐਥੇਨੋਲ ਬਾਰੇ ਕਲੀਅਰ ਕੱਟ ਲਿਖਿਆ ਛਿਆਨਵੇਂ ਕਰੋੜ ਰੁਪਈਆ ਜਿਹੜੀ ਕਿਸਾਨਾਂ ਨੂੰ ਅਦਾਇਗੀ ਦਿਖਾਈ ਗਈ ਹੈ। ਤਾਂ ਇਹਦਾ ਸਿੱਧਾ ਸਿੱਧਾ ਸੰਕੇਤ ਇਹ ਹੈ ਵੀ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਮੱਕੀ ਹੈ ਉਹਨੂੰ ਕਾਫੀ ਪ੍ਰਫੁੱਲਤ ਕੀਤਾ ਜਾਊਗਾ, ਕਿਉਂਕਿ ਐਥੇਨੋਲ ਜੋ ਅੱਜ ਵਹੀਕਲਾਂ ਦੇ ਵਿੱਚ ਵਰਤ ਰਹੇ ਆ, ਜਿਹਦੀ ਇੱਕ ਜਾਣਕਾਰੀ ਇੱਕ ਰਿਪੋਰਟ ਦੇ ਮੁਤਾਬਕ ਜਿਹਦੀ ਦੋ ਹਜ਼ਾਰ ਤੋਂ ਲੈ ਕੇ ਬਾਈ ਸੌ ਟਨ ਡੇਲੀ ਦੀ ਖਪਤ ਇਕੱਲੀ ਬਠਿੰਡੇ ਜ਼ਿਲ੍ਹੇ ਦੀ ਹੈ, ਜਿੱਥੇ ਕਿ ਐਥੇਨੋਲ ਦੇ ਪਲਾਂਟ ਚੱਲ ਪਏ ਨੇ ਜਿਹੜੇ ਰਾਮਾ ਰਿਫਾਈਨਰੀ ਨੂੰ ਐਥੇਨੋਲ ਪ੍ਰੋਵਾਈਡ ਕਰਵਾ ਰਹੇ ਆ। ਔਰ ਆਉਣ ਵਾਲੇ ਟਾਈਮ ਦਾ ਜਿਹੜਾ ਟੀਚਾ ਉਹ ਵੀ ਪੰਜਾਹ ਪਰਸੈਂਟ ਐਥੇਨੋਲ ਮਿਕਸ ਕਰਨ ਦਾ, ਕਿਉਂਕਿ ਭਾਰਤ ਦਾ ਸਭ ਤੋਂ ਵੱਧ ਜੇ ਜਿਹੜੀ ਮੁਦਰਾ ਉਹ ਬਾਹਰ ਜਾਂਦੀ ਹੈ ਤਾਂ ਉਹ ਤੇਲ ਦੇ ਰੂਪ 'ਚ ਜਾ ਰਹੀ ਹੈ, ਤੇ ਸਰਕਾਰ ਦਾ ਕਿਤੇ ਨਾ ਕਿਤੇ ਟੀਚਾ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਪੰਜਾਬ ਮੱਕੀ ਦੀ ਹੱਬ ਬਣ ਸਕਦਾ। ਇਹਦੇ ਵਿੱਚ ਕੋਈ ਦੋ ਰਾਇ ਨਹੀਂ। ਹੋ ਸਕਦਾ ਮੱਕੀ ਕਣਕ ਨੂੰ ਟੇਕ ਓਵਰ ਕਰ ਜੇ, ਫਰਵਰੀ ਵਾਲੀ ਮੱਕੀ ਲਾਉਣ ਲੋਕ ਲੋਕ ਲਾਉਣ ਲੱਗ ਜਾਣ, ਕਣਕ ਨੂੰ ਅਵੋਇਡ ਕਰ ਜਾਣ। ਹੋ ਸਕਦਾ ਝੋਨੇ ਨੂੰ ਮੱਕੀ ਟੇਕ ਓਵਰ ਕਰ ਜੇ ਜਾਂ ਸਰਕਾਰ ਦਾ ਪਲਾਨ ਰਹੇ, ਤਾਂ ਆਉਣ ਵਾਲੇ ਸਾਲਾਂ ਦੇ ਵਿੱਚ ਦੇਖਿਆ ਜਾਊ ਵੀ ਕੀ ਹੁੰਦਾ। ਪਰ ਇਹ ਬੋਰਡ ਸਾਫ਼-ਸਾਫ਼ ਸੰਕੇਤ ਦੇ ਰਿਹਾ ਕਿ ਪੰਜਾਬ ਮੱਕੀ ਦੀ ਹੱਬ ਬਣਨ ਜਾ ਰਿਹਾ ਹੈ।